ਮੂਹਰੇ ਕਿਵੇਂ ਖੜਦਾ ਕੋਈ ਚੀਨ ਦੀ ਦੀਵਾਰ ਵਾਂਗੂ, ਮਾਰ ਮਾਰ ਧੌਲਾਂ ਕੋਈ ਅੱਗ ਕਿਵੇਂ ਕੱਢਦਾ, ਕਿੱਦਾਂ ਗੁੱਟ ਫੜ ਹੁੰਦਾ, ਕਿੱਦਾਂ ਕੈਂਚੀ ਯਾਰੋ ਲੱਗਦੀ, ਕਿੱਦਾਂ ਬੰਦਾ ਭੱਜ ਭੱਜ ਬੰਦੇ ਵਿੱਚ ਵੱਜਦਾ। ਉਤਾਰ ਕੱਪੜੇ ਆਉਣਾ ਪੈਂਦਾ ਕਬੱਡੀ ਦੇ ਮੈਦਾਨ ਵਿੱਚ। ਸਭ ਕਾਸੇ ਦਾ ਫੇਰ ਪਤਾ ਲੱਗਦਾ, ਸਭ ਕਾਸੇ ਦਾ ਫੇਰ ਪਤਾ ਲੱਗਦਾ। KTM motorcycle, ਪਹਿਲੀ ਕਬੱਡੀ, ਅੱਠ ਪੈਣਗੀਆਂ, ਜੇ ਦੋ ਜੱਫੇ ਲੱਗੇ ਤੇ ਜਾਫੀ ਦਾ, ਨਹੀਂ ਤਾਂ ਅੰਬੇ ਨੂੰ ਦਿੱਤਾ ਜਾਊਗਾ। ਕੁਲਵੰਤ ਸਿੰਘ ਜੀ ਤੇ ਪਰਵਿੰਦਰ ਸਿੰਘ ਜੀ ਸੰਧੂ ਹੋਣਾਂ ਦਾ ਧੰਨਵਾਦ, ਜਿਨ੍ਹਾਂ ਵੱਲੋਂ ਇਹ ਮੋਟਰਸਾਈਕਲ ਸਪਾਂਸਰ ਕੀਤਾ ਗਿਆ। ਲਓ ਕਬੱਡੀ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ, ਇਹ ਹੈ ਨੌਜਵਾਨ ਅੰਬਾ। ਅੱਜ ਰੇਂਜ ਰੋਵਰ ਗੱਡੀ ਦੇ ਨਾਲ ਮਾਨ ਸਨਮਾਨ ਬਹੁਤ ਵੱਡਾ ਹੋਇਆ। ਬਾਬੇ ਤਰਸੇਮ ਸਿੰਘ ਭੰਡਾਲ ਦੇ ਪੋਤੇ ਦੀ ਰੇਡ, ਖੋਸੇ ਕੋਟਲੇ ਵਾਲੇ ਦੇ ਬੋਲ।
ਆਓ ਸਾਹਮਣੇ ਕਹਿੰਦੇ ਹਰਮਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੋ ਮੇਰੇ ਮਿੱਤਰੋ। ਇਹ ਕਹਿੰਦੇ
ਅਮਰੀਕ ਜੀ, ਤਿੰਨ ਕਬੱਡੀਆਂ ਦੇ 1 ਲੱਖ ਰੁਪਈਆ ਹੈ ਮੋਹਨਵੀਰ ਬੱਲ ਹੋਣਾਂ ਵੱਲੋਂ।
ਆਓ ਕਹਿੰਦੇ ਤਿੰਨ ਕਬੱਡੀਆਂ ਪੈਣਗੀਆਂ ਤੇ 1 ਲੱਖ ਦਿੱਤਾ ਜਾਵੇਗਾ। ਲੱਖ ਲੱਖ ਦੀ ਕੌਡੀ, ਉਹ ਜੱਫਾ ਵੀ ਲੱਖ ਲੱਖ ਦਾ। ਵਿਆਹ ਜਿੰਨਾ ਚਾ ਚੜ੍ਹਿਆ ਕਮਲੀਏ, ਉਹ ਬੱਲਾਂ ਦੇ ਕਬੱਡੀ ਕੱਪ ਦਾ, ਉਹ ਭੁਲੱਥ ਦੇ ਕਬੱਡੀ ਕੱਪ ਦਾ। ਵਿਆਹ ਜਿੰਨਾ ਚਾ ਚੜ੍ਹਿਆ ਕਮਲੀਏ, ਉਹ ਭੁਲੱਥ ਦੇ ਕਬੱਡੀ ਕੱਪ ਦਾ। ਅਗਲੀ ਰੇਡ ਕਹਿੰਦੇ ਇਹਦਾ ਮੋਗਾ ਜ਼ਿਲ੍ਹਾ ਹੈ ਮੇਰੇ ਮਿੱਤਰੋ, ਇਹਦਾ ਸਲੀਣਾ ਪਿੰਡ ਹੈ। ਲਓ ਰੇਸ਼ਮ ਕਬੱਡੀ ਪਾ ਰਿਹਾ, ਉਸਤਾਦ ਜੀ ਆ ਜਾਓ।
ਵਾਲੇ ਦੀ ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੋਈ ਤੇ ਸ਼ੀਲੂ, ਸ਼ੀਲੂ ਦੇਖਦੇ ਵੀ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਮਾਨ ਨਿਸ਼ਾ ਦਾ ਪੁੱਤਰ ਸੁਰਿੰਦਰ ਸਿੰਘ ਨੂੰ ਮਾਣ ਹੈ ਆਹ ਪੁੱਤਰ ਦੀ ਖੇਡ ਦੇ ਉੱਪਰ, ਰੱਖਿਆ ਗਿਆ ਧੌਣ ਦੇ ਉੱਪਰ। ਕਬੱਡੀ, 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 ਆਨ ਹੁੱਲੇ ਹੁਲਾਰੇ।
ਜਾ ਲੈਣ ਦੇ ਵੇ ਮੈਨੂੰ, ਜਾ ਲੈਣ ਦੇ। ਆਓ ਸਾਹਮਣੇ ਕਹਿੰਦੇ ਦੁੱਖ ਟੁੱਟਣਗੇ। ਅਗਲੀ ਰੇਡ ਕਹਿੰਦੇ ਰਵੀ ਦਿਉਰੇ ਵਾਲਾ, ਇਹ ਟਰਾਂਟੋ ਦੇ ਵਰਲਡ ਕੱਪ ਦਾ ਕਹਿੰਦੇ ਬੈਸਟ ਰੇਡਰ ਹੈ ਮੇਰੇ ਮਿੱਤਰੋ, ਕਿ ਪੈਂਦੀਆਂ ਕਬੱਡੀਆਂ ਦੇ ਚੜ੍ਹ ਚੜ੍ਹ ਕੇ ਦੇਖਦਾ ਜ਼ਮਾਨਾ ਅੱਜ ਖੜ੍ਹ ਖੜ੍ਹ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਅੱਜ ਉਹਨੇ ਜਾਣਾ ਜਿੱਤ ਕੇ, ਅੱਜ ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਵੀ ਉਹਨੇ ਜਾਣਾ ਜਿੱਤ ਕੇ। ਲਓ ਆ ਹੈ ਨੌਜਵਾਨ ਸ਼ੰਕਰ ਸੰਧਵਾਂ ਵਾਲਾ, ਜਹਾਜ਼ ਖੇਡ ਕਬੱਡੀ ਦਾ ਕੋਸ਼ਿਸ਼ ਕਰਦਾ ਹੋਇਆ। ਅੰਮ੍ਰਿਤ ਔਲਖ ਦੇ ਤਿੰਨ ਜੱਫਿਆਂ ਤੇ ਸਪਲੈਂਡਰ ਮੋਟਰਸਾਈਕਲ ਹੈ ਤੇ ਖੀਰਾਂ ਵਾਲੀ ਬੁਲਟ ਦੇ ਵੀ ਤਿੰਨ ਰੇਡਾਂ ਦੇ ਉੱਪਰ ਸਪਲੈਂਡਰ ਮੋਟਰਸਾਈਕਲ ਜਿਹੜਾ ਹੈ ਉਹ ਰੱਖਿਆ ਗਿਆ। ਲਓ ਕਬੱਡੀ ਪਾਉਣ ਦੇ ਵਾਸਤੇ ਇਹ ਭਲਵਾਨਾਂ ਦੇ ਪਰਿਵਾਰ ਦੇ ਵਿੱਚੋਂ ਪੈਦਾ ਹੋਇਆ ਆਲਮਗੀਰੀਆ ਜਸ਼ਨ, ਟੇਕ ਧਰਤੀ ਮਾਂ ਨੂੰ ਮੱਥਾ, ਹਿੱਕ ਕਰਕੇ ਯਾਦ ਗੁਰਾਂ ਨੂੰ।